ਕਰੇ ਚਿੱਟੀ ਮਾੜੀ ਵਾਲੇ ਦਾ।
ਬੋਲ ਸਾਚੇ ਦਰਬਾਰ ਕੀ ਜੈ।
Sunam live gurveerdays ਤੇ ਸਾਰੇ ਹੀ ਦਰਸ਼ਕਾਂ ਦਾ ਬੜਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਦੋਸਤੋ ਲੈ ਕੇ ਆਏ ਹਾਂ ਦਰਬਾਰ ਸ਼੍ਰੀ ਗੁੱਗਾ ਮਾੜੀ ਤੋਂ, ਜਿੱਥੇ ਹਰ ਸਾਲ ਜਿਹੜਾ ਹੈਗਾ ਇੱਕ ਭੰਡਾਰਾ ਦਰਬਾਰ ਸੁਨਾਮ ਤੋਂ ਰਾਜਸਥਾਨ ਵੱਲ ਨੂੰ ਜਾਂਦਾ ਹੈਗਾ ਤੇ ਉੱਥੇ ਜਾ ਕੇ ਸੰਗਤ ਜਿਹੜੀ ਹੈਗੀ ਹੈ ਉਹ ਭੰਡਾਰਾ ਲਗਾਉਂਦੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਬਾਬਾ ਜੀ ਦਰਸ਼ਨ ਕਰਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਜਾਣਕਾਰੀ ਦੇਵਾਂਗੇ ਜਿਹੜਾ ਉੱਥੇ ਭੰਡਾਰਾ ਲੱਗਣਾ ਹੈ। ਤੁਸੀਂ ਦੇਖ ਰਹੇ ਹੋ, ਬਿਲਕੁਲ ਤੁਹਾਨੂੰ ਦਿਖਾਈ ਜਾ ਰਹੀ ਹੈ ਜਿਹੜੀ ਕਵਰੇਜ ਹੈਗੀ ਹੈਗੀ
ਪਠਾਨਕੋਟ ਨੂੰ ਮੰਨ ਕੇ, ਬਾਬਾ ਸਾਵਲ ਸਿੰਘ ਨੂੰ ਮੰਨ ਕੇ, ਬਾਬਾ ਭਗਤ ਨੂੰ ਮੰਨ ਕੇ, ਪੰਜੇ ਬਾਬੇ ਨੂੰ ਮੰਨ ਕੇ,
ਦਰਬਾਰ ਸ਼੍ਰੀ ਬਾਬਾ ਗੁੱਗਾ ਮਾੜੀ ਜੀ ਦੇ ਸੁਨਾਮ ਤੋਂ।
ਮਾਈ ਕਾਲੀ ਨੂੰ ਮੰਨ ਕੇ, ਬਾਬਾ ਭੈਰੋ ਨੂੰ ਮੰਨ ਕੇ, ਇੱਕ ਲੱਖ ਚੁਰਾਸੀ ਮਾੜੀ ਨੂੰ ਮੰਨ ਕੇ, ਹੇ ਤਿਰਲੋਕ ਪਾਤਸ਼ਾਹ, ਪੀਰ ਪਾਤਸ਼ਾਹ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤੇਰੇ ਸੁਨਾਮ ਵਾਲੇ ਸੇਵਾਦਾਰ, ਜੋ ਕਿ ਤੇਰੀ ਸੁਨਾਮ ਵਾਲੀ ਧਰਮਸ਼ਾਲਾ ਗੁੱਗਾ ਮਾੜੀ ਬਾਗੜ ਰਾਜਸਥਾਨ ਦੇ ਵਿੱਚ ਬਾਬਾ ਜੀ ਤੇਰਾ ਸਾਲਾਨਾ ਭੰਡਾਰਾ ਲੈ ਕੇ ਅੱਜ ਸੁਨਾਮ ਗੁੱਗਾ ਮਾੜੀ ਤੋਂ ਲੰਗ- ਗੱਡੀ ਦੇ ਨਾਲ ਸਹਾਈ ਰਹਿਣਾ ਬਾਬਾ ਜੀ, ਕਿਸੇ ਤਰ੍ਹਾਂ ਦੀ ਕੋਈ ਵੀ ਗੱਡੀ ਨੂੰ ਰੋਕ ਰੁਕਾਵਟ ਨਾ ਹੋਵੇ। ਸਿੱਧੀ ਧੁਰ ਦਰਬਾਰ ਤੇਰੀ ਧਰਮਸ਼ਾਲਾ ਦੇ ਵਿੱਚ ਗੱਡੀ ਸਿੱਧੀ ਜਾ ਕੇ ਰੁਕੇ ਬਾਬਾ ਜੀ, ਕਿਸੇ ਤਰ੍ਹਾਂ ਦੀ ਕੋਈ ਵੀ ਰੋਕ ਰੁਕਾਵਟ ਨਾ ਲੱਗੇ ਬਾਬਾ ਜੀ। ਜਿਨ੍ਹਾਂ ਦਾਨੀ ਸੱਜਣਾ ਨੇ ਤੇਰੇ ਭੰਡਾਰੇ ਲਈ ਬਾਬਾ ਜੀ ਕੁਝ ਵੀ ਬਾਬਾ ਜੀ ਸੇਵਾ ਕਰਨ ਦੇ ਲਈ ਚੱਲੇ ਨੇ, ਸਭ ਨੂੰ ਸੇਵਾ ਕਰਨ ਦਾ ਬਲ ਬਖਸ਼ਣਾ, ਸਭ ਤੇ ਰਹਿਮਤ ਭਰਿਆ ਹੱਥ ਰੱਖਣਾ ਬਾਬਾ ਜੀ। ਤੇਰੇ ਲੰਗਰ ਦੀ ਗੱਡੀ ਨੂੰ ਝੰਡੀ ਦੇਣ ਦੇ ਲਈ ਸਾਡੇ ਮਾਸਟਰ ਜੀ ਕਾਂਸਲ ਪਰਿਵਾਰ ਸਾਡੇ, ਜੋ ਕਿ ਆਪਣੇ ਘਰ ਕਮਰਾ ਦੁਆਰਾ ਤੇਰੇ ਲੰਗਰ ਦੀ ਗੱਡੀ ਨੂੰ ਰਵਾਨਗੀ ਕਰਨਗੇ, ਸਾਡੇ ਸੁਰੇਸ਼ ਕਾਂਸਲ ਜੀ, ਸਾਡੇ ਮਾਸਟਰ ਜੀ ਬਾਬਾ ਜੀ, ਇਹਨਾਂ ਤੇ ਵੀ ਜੋ ਦੁੱਖ ਦਲਿੱਦਰ।
ਦਰਬਾਰ ਬਾਬਾ ਗੁੱਗਾ ਮਾੜੀ ਜੀ ਤੋਂ ਬਾਬਾ ਜੀ ਤੋਂ ਇਜਾਜ਼ਤ ਲੈ ਕੇ ਜਿਹੜੀ ਸੰਗਤ ਹੈ ਹੁਣ ਜਿਹੜੀ ਗੱਡੀ ਲੰਗਰ ਵਾਸਤੇ ਜਾਣੀ ਹੈ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅਤੇ ਦੋ ਸ਼ਬਦ ਇਹਨਾਂ ਤੋਂ ਬੁਲਾਵਾਂਗੇ ਕੀ ਜਿਹੜੇ ਹੈਗੀ ਇਹ ਇੱਕ ਸੰਦੇਸ਼ ਜਿਹੜਾ ਹੈਗਾ ਦੇਣਾ ਚਾਹਣਗੇ। ਸੋ ਜੁੜੇ ਰਹੇ ਤੁਹਾਡੇ ਆਪਣੇ Facebook page, YouTube channel Gurveer days ਤੇ sunamlive ਦੇ ਨਾਲ। ਤਾਂ ਦੋਸਤੋ, ਸਾਰੀ ਜਿਹੜੀ ਸੰਗਤ ਹੈ ਦੇਖੋ, ਜਿਹੜੀ ਕਿ ਬਾਬਾ ਜੀ ਦਾ ਸੈਂਤੀਵਾਂ ਜਿਹੜਾ ਵਿਸ਼ਾਲ ਲੰਗਰ ਦਾ ਜੋ ਸੇਵਾ ਹੈਗੀ ਸੁਨਾਮ ਤੋਂ ਲੈ ਕੇ ਜਾ ਰਹੀ ਹੈ ਦਰਬਾਰ ਰਾਜਸਥਾਨ ਗੁੱਗਾ ਮਾੜੀ ਵਿਖੇ।
ਉਹਨਾਂ ਨੂੰ ਮਹਾਵੀਰ ਉਹਨਾਂ ਨੂੰ ਵੀ ਕਿ ਇੱਧਰ ਖੜੀਆਂ ਹੋ ਕੇ ਆ ਜਾਣ।
ਸੋ ਮੇਰੇ ਨਾਲ ਦੇਖੋ ਸਾਰੇ ਹੀ ਜਿਹੜੇ ਮੇਰੇ ਵੀਰ ਭਰਾ ਸੇਵਾਦਾਰ ਨੇ ਮੌਜੂਦ ਨੇਗੇ। ਮੇਰੇ ਨਾਲ ਜਿਹੜੇ ਇਹਨਾਂ ਦੇ ਆਪਣੇ ਅਜੇ ਕਾਂਗੜਾ ਜੀ ਨੇ, ਮੇਰਾ ਵੀਰ, ਉਹ ਵੀ ਜੁੜਿਆ ਹੋਇਆ ਹੈਗਾ। ਆਪਾਂ ਉਹਨਾਂ ਤੋਂ ਪੁੱਛਣਾ ਕਿ ਇਸ ਲੰਗਰ ਦੇ ਬਾਰੇ ਇਹ ਕੀ ਕਹਿਣਾ ਚਾਹਣਗੇ। ਹਾਂਜੀ,
ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਮੂਹ ਸ਼ਹਿਰ ਸੁਨਾਮ ਦੇ ਸਹਿਯੋਗ ਦੇ ਨਾਲ, ਜਿਸ ਤਰ੍ਹਾਂ ਕਿ ਸਾਡੇ ਟੋਹਾਣੇ ਤੋਂ, ਸਰਹੰਦ ਤੋਂ, ਪੈਲ ਦੋਰਾਹਾ ਖੰਨੇ ਤੋਂ, ਤੇ ਸਾਡੇ ਪਿੰਡਾਂ ਦੇ ਬਸਹਿਰਾ ਤੇ ਸਾਡੇ ਘਾਸੀਵਾਲ ਪਿੰਡ, ਕੜਿਆਲ ਪਿੰਡ ਵਾਲੇ, ਇਹਨਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਜੀ ਦਾ ਸੈਂਤੀਵਾਂ ਸਾਲਾਨਾ ਭੰਡਾਰਾ ਜੋ ਗੁੱਗਾ ਮਾੜੀ ਬਾਗੜ ਰਾਜਸਥਾਨ ਦੇ ਵਿੱਚ ਸੁਨਾਮ ਵਾਲੀ ਧਰਮਸ਼ਾਲਾ ਦੇ ਵਿੱਚ ਬਾਬਾ ਜੀ ਦਾ ਭੰਡਾਰਾ ਲਗਾਇਆ ਜਾਣਾ ਹੈ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਦਾਨੀ ਸੱਜਣਾ ਨੇ ਭੰਡਾਰੇ ਦੇ ਲਈ ਬਾਬਾ ਜੀ ਦੇ ਜੋ ਵੀ ਤਿਲ ਫੁੱਲ ਦਾਨ ਦਿੱਤਾ ਹੈ, ਬਾਬਾ ਉਹਨਾਂ ਦੀ ਹਰ ਮਨੋਕਾਮਨਾ ਪੂਰੀ ਕਰੇ। ਜੋ ਸ਼ਰਧਾ ਭਾਵਨਾ ਦੇ ਨਾਲ ਉਹਨਾਂ ਨੇ ਭੰਡਾਰੇ ਲਈ ਦਾਨ ਦਿੱਤਾ, ਬਾਬਾ ਉਹਨਾਂ ਦੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਤੇ ਇਸ ਭੰਡਾਰੇ ਨਾਲ ਦੇਖੋ ਦੋਸਤੋ, ਬੜੇ ਸ਼ਰਧਾਲੂ ਜਿਹੜੇ ਹੁੰਦੇ ਨੇ ਕਿ ਮ- ਸੇਵਾਦਾਰ ਹੁੰਦੇ ਨੇ ਕਿ ਜਿਹੜੇ ਮਤਲਬ ਕਿ ਅੱਗੇ ਵੱਧ ਚੜ੍ਹ ਕੇ ਜਿਹੜਾ ਆਪਣਾ ਹਿੱਸਾ ਪਾਉਂਦੇ ਨੇਗੇ। ਤਾਂ ਆਪਣੇ ਅਜੇ ਨੂੰ ਪੁੱਛਣਾ ਚਾਹਾਂਗੇ, ਕੋਈ ਮਤਲਬ ਜਿਹੜੇ ਆਪਣੇ ਮੇਨ ਸੇਵਾਦਾਰ, ਮੇਨ ਮੁੱਖ ਜਜਮਾਨ ਆਪਣੇ ਜਿਹੜੇ ਹੈਗੇ ਨੇ ਕਿ ਜੋ ਝੰਡੀ ਦੇਣਗੇ ਜਾਂ ਜੋ ਜ਼ਿਆਦਾ ਉਹਨਾਂ ਨੇ ਸੇਵਾ ਆਪਣੀ ਕਰਾਈ ਹੈ ਬਾਬਾ ਜੀ, ਥੋੜ੍ਹਾ ਚਾਨਣਾ ਪਾਓ ਉਹਨਾਂ ਬਾਰੇ ਵੀ।
ਸਾਡੇ ਰੋਟਰੈਕਟ ਕਲੱਬ ਦੇ ਪ੍ਰਧਾਨ ਜੀ ਸਾਡੇ ਸੁਰੇਸ਼ ਕਾਂਸਲ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਜੋ ਕਿ ਇੱਥੇ ਪਹੁੰਚੀ ਹੈ, ਇਹ ਸਾਡੇ ਲੰਗਰ ਕਮੇਟੀ ਦੇ ਨਾਲ ਮੈਂਬਰ ਵੀ ਨੇ ਤੇ ਨਾਲ ਅੱਜ ਲੰਗਰ ਨੂੰ ਝੰਡੀ ਵੀ ਦੇਣ ਦੀ ਰਸਮ ਅਦਾ ਕਰਨਗੇ।
ਤੇ ਆਪਾਂ ਚਲੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਕੀ ਕਹਿਣਾ ਚਾਹਣਗੇ ਜੀ ਸੁਰੇਸ਼ ਜੀ।
ਹਾਂਜੀ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸ਼੍ਰੀ ਗੁੱਗਾ ਮਾੜੀ ਲੰਗਰ ਕਮੇਟੀ ਬਾਗੜ ਰਾਜਸਥਾਨ ਵੱਲੋਂ ਸੈਂਤੀਵਾਂ ਵਿਸ਼ਾਲ ਭੰਡਾਰਾ ਹੈ ਜੋ ਉਸ ਦੀ ਅੱਜ ਰਵਾਨਗੀ ਹੈ ਜੀ। ਮੈਂ ਧੰਨਵਾਦ ਕਰਦਾ ਰੋਟਰੀ ਕਲੱਬ ਸੁਨਾਮ ਸਟਾਰ ਦੇ ਸਮੂਹ ਮੈਂਬਰਾਂ ਵੱਲੋਂ ਸੰਸਥਾ ਦਾ, ਜਿਨ੍ਹਾਂ ਨੇ ਇਸ ਝੰਡੇ ਦੀ ਰਸਮ ਲਈ ਸਾਨੂੰ ਸੇਵਾ ਦਿੱਤੀ। ਤੇ ਮੈਂ ਇਹ ਵੀ ਨਾਲ ਸੰਸਥਾ ਦੇ ਮੈਂਬਰਾਂ ਨੂੰ ਕਹਿਣਾ ਚਾਹੁੰਦਾ ਜੀ ਕਿ ਜਿੰਨਾ ਵੀ ਸਹਿਯੋਗ ਹੋਊਗਾ ਕਲੱਬ ਵੱਲੋਂ, ਅਸੀਂ ਆਉਣ ਵਾਲੇ ਸਮੇਂ 'ਚ ਵੱਧ ਤੋਂ ਵੱਧ ਦੇਵਾਂਗੇ ਜੀ। ਧੰਨਵਾਦ।
ਤੇ ਅ, ਦੋਸਤੋ, ਸ਼ਹਿਰ ਸੁਨਾਮ ਦੇ ਵਿੱਚ ਬੜਾ ਭਾਰੀ ਇਕੱਠ ਹੁੰਦਾ ਜਦੋਂ ਬਾਬਾ ਜੀ ਦਰਬਾਰ ਤੇ ਤੁਹਾਨੂੰ ਦਿਖਾ ਰਹੇ ਹਾਂ। ਦੇਖੋ, ਦਰਬਾਰ ਸ਼੍ਰੀ ਗੁੱਗਾ ਮਾੜੀ ਸੁਨਾਮ ਤੋਂ ਤੁਹਾਨੂੰ ਬਿਲਕੁਲ live ਦਿਖਾਈ ਜਾ ਰਹੀ ਹੈ ਤੁਹਾਡੇ ਆਪਣੇ Facebook page, YouTube channel Gurveer days ਤੇ sunam live ਦੇ ਵਿੱਚ। ਅਜੇ ਨੂੰ ਪੁੱਛਦੇ ਹਾਂ ਕਿ ਜੋ ਇਸ ਸਾਲ ਬਾਬਾ ਜੀ ਦਾ ਮੇਲਾ ਜੋ ਲੱਗਣਾ ਹੈਗਾ, ਜੋ ਜਿੱਥੇ ਕਿ ਸੰਗਤ ਦੂਰੋਂ ਦੂਰੋਂ ਪਹੁੰਚ ਕੇ ਸਰਾਏ ਸਾਰੇ ਸ਼ਹਿਰ ਸੁ- ਸੁਨਾਮ ਵਾਸੀ ਇੱਥੇ ਪਹੁੰਚ ਕੇ ਮੱਥਾ ਟੇਕਦੇ ਨੇ, ਕਿਹੜੀ ਤਰੀਕ ਦਾ ਲੱਗਣਾ ਮੇਲਾ ਜੀ, ਥੋੜ੍ਹਾ ਚਾਨਣਾ ਪਾਉਂਗੇ?
ਇਹ ਸਤਾਰਾਂ ਤਾਰੀਖ ਦਾ ਮੇਲਾ ਜੀ ਬਾਬਾ ਜੀ ਦੇ ਦਰਬਾਰ ਤੇ। ਇਹ ਦੋਨੇ ਨੌਮੀਆਂ ਹੀ ਮੇਲਾ ਜੋ ਕਿ ਆਪਾਂ ਸੁਨਾਮ ਵਾਲਾ ਭੰਡਾਰਾ ਰਾਜਸਥਾਨ ਦੇ ਵਿੱਚ ਸੁਨਾਮ ਵਾਲੀ ਧਰਮਸ਼ਾਲਾ ਦੇ ਵਿੱਚ ਲਗਾਉਂਦੇ ਹਾਂ। ਤੇਰਾਂ ਅਗਸਤ ਤੋਂ ਲੈ ਕੇ ਤਿੰਨ ਸਤੰਬਰ ਤੱਕ ਬਾਬਾ ਜੀ ਦਾ ਭੰਡਾਰਾ ਚੱਲਣਾ ਹੈ ਤੇ ਉਰੇ ਸਤਾਰਾਂ ਤਾਰੀਖ ਦੀ ਗੁੱਗਾ ਨੌਮੀ ਹੈ, ਜੋ ਬਹੁਤ ਭਾਰੀ ਮੇਲਾ ਸੁਨਾਮ ਦੇ ਵਿੱਚ ਵੀ ਭਰਦਾ ਤੇ ਰਾਜਸਥਾਨ ਦੇ ਵਿੱਚ ਵੀ ਭਰਦਾ, ਜਿੱਥੇ ਦੂਰੋਂ ਦੂਰੋਂ ਸ਼ਰਧਾਲੂ ਦਰਸ਼ਨ ਕਰਨ ਦੇ ਲਈ ਪਹੁੰਚਦੇ ਨੇ। ਇਹ ਜੋ ਭੰਡਾਰਾ ਲਗਾਇਆ ਜਾਂਦਾ ਉਹਨਾਂ ਯਾਤਰੀਆਂ ਵਾਸਤੇ ਲਗਾਇਆ ਜਾਂਦਾ।
ਤੇ ਮੇਰੇ ਨਾਲ ਜੋ ਰੋਟਰੈਕਟ ਕਲੱਬ ਸੁ- ਸਟਾਰ ਦੇ ਹੋਰ ਵੀ ਜਿਹੜੇ ਸਦੱਸਿਆ ਨੇ ਉਹ ਜੁੜੇ ਹੋਏ ਨੇ, ਆਪਾਂ ਇਹਨਾਂ ਤੋਂ ਵੀ ਜਾਣਕਾਰੀ ਲੈਣਗੇ ਕਿ ਕੀ ਕਹਿਣਾ ਚਾਹਣਗੇ। ਹਾਂਜੀ।
ਹਾਂਜੀ,
ਐਡਵੋਕੇਟ, ਮੈਂ ਐਡਵੋਕੇਟ ਕਮਲ ਸਿੰਗਲਾ। ਜੈਕਾਰਾ ਗੁੱਗਾ ਮਾੜੀ ਜੀ ਜ਼ਾਹਰ ਪੀਰ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਬੋਲ ਸੱਚੇ ਦਰਬਾਰ। ਹਾਂਜੀ,
ਇਹ ਬਹੁਤ ਵਧੀਆ ਜੋ ਪ੍ਰਧਾਨ ਜੀ ਨੇਗੇ ਇਹਨਾਂ ਦੇ ਗੁੱਗਾ ਮਾੜੀ ਜੀ ਦੇ ਸੁਨਾਮ ਦੇ, ਇਹ ਬਹੁਤ ਵਧੀਆ ਕੰਮ ਕਰ ਰਹੇ ਨੇ। ਅਤੇ ਜਿਨ੍ਹਾਂ ਨੂੰ ਮਾ ਬਾਗ ਜਿੱਧਰ ਬਾਗੜ ਹੈ, ਬਾਬੇ ਦੀ ਵੱਡੀ ਦਰਗਾਹ ਹੈ, ਉੱਥੇ ਇਹਨਾਂ ਦਾ ਆਏ ਸਾਲ ਲੰਗਰ ਜਾਂਦਾ ਅਤੇ ਉੱਥੇ ਜਿਹੜੇ ਵੀ ਵਿਚਾਰੇ ਜੋ ਵੀ ਯਾਤਰੀ ਆਉਂਦੇ ਨੇ ਅਤੇ ਉਹਨਾਂ ਨੂੰ ਸਹੀ ਸਮੇਂ ਭੋਜਨ ਮਿਲ ਜਾਂਦਾ ਅਤੇ ਇਸ ਕਰਕੇ ਇਹਨਾਂ ਬਹੁਤ ਵਧੀਆ ਸੰਸਥਾ ਦਾ ਕੰਮ ਕਰ ਰਹੀ ਹੈ। ਅਤੇ ਸਾਡਾ ਰੋਟਰੈਕਟ ਕਲੱਬ ਸਟਾਰ ਹੈ, ਮੈਂ ਉਸਦਾ ਕੈਸ਼ੀਅਰ ਹਾਂ ਅਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਵੀ ਇਹ ਹਰ ਸਾਲ ਇੱਦਾਂ ਹੀ ਇਹਨਾਂ ਦੀ ਨਾਲ ਜੋ ਵੀ ਸ਼ਰਧਾ ਸਾਡੀ ਹੋਊਗੀ, ਉਹ ਅਸੀਂ ਨਾਲ ਹੈਲਪ ਕਰਾਂਗੇ।
ਬਹੁਤ ਬਹੁਤ ਧੰਨਵਾਦ ਜੀ।
Thank you. ਹਾਂਜੀ।
ਆਪਾਂ ਹੋਰ ਵੀ ਮੇਰੇ ਵੀਰ ਭਰਾ ਜੁੜੇ ਹੋਏ ਨੇ ਕਿ ਆਪਾਂ ਉਹਨਾਂ ਤੋਂ ਵੀ ਜਾਣਕਾਰੀ ਲੈਣੀ ਆ ਜਾਂ ਉਹਨਾਂ ਦੇ ਮਨ ਦੇ ਭਾਵ ਜਿਹੜੇ ਹੈਗੇ ਨੇ ਉਹ ਪੁੱਛਦੇ ਆ ਕਿ ਕੀ ਕਹਿਣਾ ਚਾਹਣਗੇ। ਹੁਣ ਦੋਸਤੋ ਦੇਖੋ, ਅਖੀਰ 'ਚ ਜਿਹੜਾ ਹੈਗਾ ਹੁਣ ਝੰਡੀ ਜਿਹੜੀ ਹੈਗੀ ਹੈ ਰਵਾਨਗੀ ਜਿਹੜੀ ਹੈਗੀ, ਆਪਾਂ ਜਿਹਨੂੰ ਕਹਾਂਗੇ ਕਿ ਮੇਰੇ ਵੀਰ ਜੀ ਉਹ ਆਪਣੀ ਜੋ ਹੈ ਰਸਮ ਅਦਾ ਕਰਾਂਗੇ ਤੇ ਜੋ ਇੱਕ ਸੰਦੇਸ਼ ਸੁਨਾਮ ਵਾਸੀਆਂ ਲਈ ਹੈ ਉਹ ਦੇਣਾ ਚਾਹਣਗੇ। ਹਾਂਜੀ,
ਅਸੀਂ ਪਹਿਲਾਂ ਤਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਡੇ ਗੁਰਵੀਰ ਦੇ ਚੈਨਲ ਵਾਲਿਆਂ ਦਾ, ਸਾਡੇ ਸਨੀ ਜੀ ਦਾ, ਜਿਨ੍ਹਾਂ ਵੱਲੋਂ ਇਹ ਸਾਰੀ ਜਾਣਕਾਰੀ ਜੋ ਕਿ ਸੋਸ਼ਲ ਮੀਡੀਆ live ਤੇ ਪਾਈ ਜਾ ਰਹੀ ਹੈ। ਅਸੀਂ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਸਾਡੇ ਰੋਟੈਕਟ ਕਲੱਬ ਦੇ ਪ੍ਰਧਾਨ ਜੀ ਸਾਡੇ ਸੁਰੇਸ਼ ਜੀ, ਰੋਟੈਕਟ ਕਲੱਬ ਸਟਾਰ ਦੇ ਪ੍ਰਧਾਨ ਜੀ ਸਾਡੇ ਸੁਰੇਸ਼ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਹੁਣ ਝੰਡੀ ਦੀ ਰਸਮ ਅਦਾ ਕੀਤੀ ਜਾ ਰਹੀ ਹੈ। ਤੇ ਸਮੂਹ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਸਤਾਰਾਂ ਤਾਰੀਖ ਨੂੰ ਗੁੱਗਾ ਮਾੜੀ ਦਰਬਾਰ ਸੁਨਾਮ ਵਿਖੇ ਵੀ ਤੇ ਗੁੱਗਾ ਮਾੜੀ ਬਾਗੜ ਵਿਖੇ ਵੀ ਵੱਧ ਤੋਂ ਵੱਧ ਪਹੁੰਚੋ ਤੇ ਮੇਲੇ ਦੀ ਰੌਣਕ ਨੂੰ ਵਧਾਓ। ਆ ਜੀ,
ਤੇ ਹੁਣ ਜਿਹੜੀ ਝੰਡੀ ਦੀ ਜੋ ਰਵਾਨਗੀ ਹੈ ਗੱਡੀ ਨੂੰ ਦੇਣ ਦੀ, ਉਹ ਦੇਖੋ ਦਿੱਤੀ ਜਾ ਰਹੀ ਹੈ ਅਜੇ ਜੀ ਵੱਲੋਂ ਤੇ ਜੋ ਮੁੱਖ ਮਹਿਮਾਨ ਸੁਰੇਸ਼ ਜੀ ਨੇਗੇ ਉਹਨਾਂ ਦੇ ਵੱਲੋਂ।
ਆ ਜਾਓ ਜੀ ਸਰ। ਜੋਨੀ ਗੱਡੀ ਸਟਾਰਟ ਕਰ।
ਬਾਬਾ ਜੀ ਮਿਹਰ ਬਣਾਈ ਰੱਖਣ।
ਆ ਜਾਓ ਜੀ ਨਿਖਲ ਬਾਬੂ ਜੀ। ਜੈਕਾਰੇ ਚਿੱਟੀ ਮਾੜੀ ਵਾਲੇ ਦਾ ਜੈਕਾਰੇ, ਸਿੱਧ ਗੁਰੂ ਗੋਰਖਨਾਥ ਜੀ ਦਾ ਜੈਕਾਰੇ, ਚਿੱਟੀ ਮਾੜੀ ਵਾਲੇ ਦਾ।
ਦੇਖੋ ਸੇਵਾਦਾਰਾਂ ਵੱਲੋਂ ਥੋੜ੍ਹਾ ਜਿਹੜਾ ਸਨਮਾਨ ਹੈਗਾ ਉਹ ਦਿੱਤਾ ਜਾ ਰਿਹਾ ਹੈਗਾ। ਬੜਾ ਖੁਸ਼ੀ ਹੁੰਦੀ ਹੈ ਇੱਕ ਧਾਰਮਿਕ ਆਯੋਜਨ ਜੋ ਹੈ, ਇੱਕ ਭੰਡਾਰਾ ਜੋ ਜਿਵੇਂ ਵੀ ਹੈ ਕੁਛ ਕਰਾਇਆ ਜਾਵੇ ਤੇ ਉੱਥੇ ਇੱਕ ਸਨਮਾਨ ਹੀ ਹੁੰਦਾ ਜੋ ਚਿੰਨ੍ਹ ਹੁੰਦਾ ਹੈ ਕਿ ਯਾਦਗਾਰ ਪਲ ਹੁੰਦੇ ਨੇਗੇ। ਬੜੀ ਵਧੀਆ ਗੱਲ ਹੈ। ਸਨਮਾਨ ਚਿੰਨ੍ਹ ਜੋ ਹੈ ਦਿੱਤਾ ਜਾ ਰਿਹਾ ਹੈ। ਰੋਟਰੈਕਟ ਕਲੱਬ ਸਟਾਰ ਦੇ ਜੋ ਸਦੱਸਿਆ ਨੇ ਉਹਨਾਂ ਨੂੰ ਸਨਮਾਨ ਚਿੰਨ੍ਹ ਹੈ ਉਹ ਦਿੱਤਾ ਜਾ ਰਿਹਾ ਤਾਂ ਕਿ ਇੱਕ ਯਾਦਗਾਰ ਪਲ ਜਿਹੜੇ ਹੈਗੇ ਨੇ ਉਹ ਜੁੜੇ ਹੋਣ। ਇੱਕ ਯਾਦਗਾਰੀ ਹੁੰਦੀ ਹੈ ਜੀ ਇਹ।
ਸੋ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜੁੜੇ ਰਹੋ ਤੁਹਾਡੇ ਆਪਣੇ Facebook page, YouTube channel Gurveer days ਤੇ sunam live ਦੇ ਨਾਲ, ਤੇ ਤੁਹਾਨੂੰ ਮੇਲਾ ਦਿਖਾਇਆ ਜਾਵੇਗਾ ਬਿਲਕੁਲ live ਇਸੇ Facebook page, YouTube channel ਦੇ ਉੱਪਰ। ਬਹੁਤ ਬਹੁਤ ਧੰਨਵਾਦ ਜੀ।